ਅੱਜ ਤੁਹਾਨੂੰ ਲਸਣ ਖਾਣ ਦਾ ਇੱਕ ਅਜਿਹਾ ਤਰੀਕਾ ਦੱਸਣ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡਾ ਜਿਹੜਾ ਲੀਵਰ ਹੈ ਉਸ ਤਰੀਕੇ ਨਾਲ ਸਾਫ਼ ਹੋ ਜਾਏਗਾ ਜਿਸ ਤਰੀਕੇ ਨਾਲ ਅਸੀਂ ਸਾਬਣ ਰਗੜ ਕੇ ਮੈਲਾ ਕੱਪੜਾ ਸਾਫ਼ ਕਰ ਲੈਂਦੇ ਹਾਂ, ਸਫੈਦ ਕੱਪੜਾ ਸਫੈਦ ਦਿਸਣ ਲੱਗ ਜਾਂਦਾ ਹੈ।
ਅੱਜ ਜਿਹੜਾ ਆਪਾਂ ਨੁਕਤਾ ਤੁਹਾਡੇ ਨਾਲ ਫਰੂਕੀ ਜੀ ਸ਼ੇਅਰ ਕਰਨਾ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਵੀ ਭਾਈ ਜਦੋਂ ਤੁਸੀਂ ਇਹਨੂੰ ਵਰਤੋਗੇ ਇਹ ਤੁਹਾਡੇ ਲਿਵਰ ਦੇ ਪੋਰਸ ਨੂੰ ਖੋਲੂਗਾ। ਔਰ ਮੈਂ ਚੈਲੰਜ ਕਰਦਾ ਫਰੂਕੀ ਜੀ ਵੀ ਜਿਹੜਾ ਇਹ ਨੁਕਤਾ ਹੈਗਾ, ਇਹ ਨੁਕਤਾ ਜਿਹੜੇ ਬੰਦੇ ਨੇ ਵਰਤ ਲਿਆ, ਇੱਕ ਦਿਨ ਦੇ ਵਿੱਚ ਨਹੀਂ, 7-8 ਘੰਟੇ ਦੇ ਵਿੱਚ ਨਹੀਂ, ਇੱਕ ਘੰਟੇ ਦੇ ਅੰਦਰ ਅੰਦਰ ਬੰਦਾ ਦੱਸੂ ਵੀ ਮੈਨੂੰ ਫਰਕ ਪੈ ਗਿਆ। ਚਾਹੇ ਉਹਨੂੰ ਫੈਟੀ ਲੀਵਰ, ਚਾਹੇ ਉਹਦੇ ਤੇਜ਼ਾਬ ਬਣਦਾ, ਚਾਹੇ ਉਹ ਰੋਜ਼ ਸਵੇਰ ਉੱਠ ਕੇ ਕੈਪਸੂਲ ਖਾਂਦਾ, ਇਹ ਉਹ ਨੁਕਤਾ ਜੀ।
ਖੂਨ ਗਾੜਾ ਕਿਵੇਂ ਸੈੱਟ ਕਰੇਗਾ ਜੀ ਫਿਰ ਇਹ ਲਸਣ?
ਇੱਕ ਵਾਰੀ ਤੁਹਾਡਾ ਲਿਵਰ ਕੰਟਰੋਲ ਹੋ ਗਿਆ ਤੇ ਤੁਸੀਂ ਆਪ ਮੈਨੂੰ ਕਹੋਗੇ ਵੀ ਜੀ ਸਾਡੀ ਜ਼ਿੰਦਗੀ ਐਂ ਲੱਗਦਾ ਜਿਵੇਂ 80% ਰੋਗ ਸਾਡੇ ਗੇਟ ਤੇ ਖੜੇ ਸੀ ਤੇ ਹੁਣ ਉਹ ਗੇਟ ਤੋਂ ਸਾਹਮਣੇ ਦੀ ਚਲੇ ਗਏ।
ਨੁਸਖਾ ਫਾਰਮੂਲਾ ਵੀ ਤੁਸੀਂ ਦੱਸ ਦਿਓ, ਤੁਸੀਂ ਕਹਿ ਰਹੇ ਹੋ ਵੀ ਇਹ ਲੀਵਰ ਨੂੰ ਸਾਬਣ ਵਾਂਗੂ ਧੋ ਦਿੰਦਾ ਹੈ।
ਫਰੂਕੀ ਜੀ ਮੈਂ ਕਹਿੰਦਾ ਇੱਕ ਘੰਟੇ ਦੇ ਅੰਦਰ ਤੁਹਾਨੂੰ ਰਿਜ਼ਲਟ ਮਿਲੂਗਾ।
ਕੀ ਕੀ ਕੰਮ ਕਰੂਗਾ ਇਹ ਪਾਣੀ ਪੀਤਾ ਹੋਇਆ?
ਜਿਹੜੇ ਬੰਦੇ ਕਹਿੰਦੇ ਆ ਨਾ ਵੀ ਸਾਨੂੰ ਖਾਧਾ ਪੀਤਾ ਪਚਦਾ ਨਹੀਂ, ਖਾਧਾ ਪੀਤਾ ਲੱਗਦਾ ਨਹੀਂ, ਤੇ ਜਦੋਂ ਅਸੀਂ ਕੁਝ ਖਾ ਲਈਏ ਤੇ ਸਾਡੇ ਤਾਂ ਤੇਜ਼ਾਬ ਬਣਦਾ ਰਹਿੰਦਾ, ਤੇ ਉਹ ਬੰਦਿਆਂ ਦਾ ਅੱਧੇ ਘੰਟੇ ਨੂੰ ਫੋਨ ਆਇਆ ਜਾਣਾ ਤੁਹਾਨੂੰ ਵੀ ਬਾਈ ਜੀ ਵਾਕਈ ਨੁਕਤਾ ਕਾਰੀਗਰ। ਜਦੋਂ ਲਿਵਰ ਦਾ ਸਾਈਜ਼ ਵੱਡਾ ਹੋ ਗਿਆ, ਉਹ ਸਿੱਧਾ ਸੰਕੇਤ ਆ ਵੀ ਤੁਹਾਡਾ fatty liver grade 1, grade 2, grade 3, ਔਰ ਖੁਦਾ ਨਾ ਖਾਸਤਾ ਜੇ ਤੁਸੀਂ ਕੰਡੀਸ਼ਨ ਨੂੰ ਨਾ ਸਿੰਸੀਅਰ ਲਓ ਤਾਂ ਲਿਵਰ ਸੋਰਾਇਸਿਸ, ਫਾਈਬਰੋਸਿਸ ਵਰਗੀਆਂ ਕੰਡੀਸ਼ਨਸ ਡਿਵੈਲਪ ਹੁੰਦੇ ਹੋਏ ਅੱਗੇ ਲਿਵਰ ਕੈਂਸਰ ਵਰਗੀ ਸਿਚੁਏਸ਼ਨ ਵੀ ਡਿਵੈਲਪ ਹੋ ਸਕਦੀ ਹੈ। ਹੁਣ ਜਦੋਂ 50 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਨੇ ਤੇ ਉਹ ਬੰਦੇ ਕਹਿੰਦੇ ਆ ਸਾਡਾ ਨਾ ਇੱਥੋਂ ਵਜ਼ਨ ਜਿਹਾ ਘਟਣ ਲੱਗ ਗਿਆ।
ਅੱਜ ਤੁਹਾਨੂੰ ਲਸਣ ਖਾਣ ਦਾ ਇੱਕ ਅਜਿਹਾ ਤਰੀਕਾ, ਨਾਯਾਬ ਤਰੀਕਾ ਦੱਸਣ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡਾ ਜਿਹੜਾ ਲੀਵਰ ਹੈ ਉਸ ਤਰੀਕੇ ਨਾਲ ਸਾਫ਼ ਹੋ ਜਾਏਗਾ ਜਿਸ ਤਰੀਕੇ ਨਾਲ ਅਸੀਂ ਸਾਬਣ ਰਗੜ ਕੇ ਮੈਲਾ ਕੱਪੜਾ ਸਾਫ਼ ਕਰ ਲੈਂਦੇ ਹਾਂ, ਸਫੈਦ ਕੱਪੜਾ ਸਫੈਦ ਦਿਸਣ ਲੱਗ ਜਾਂਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਦੇ ਨੁਸਖੇ, ਜਿਨ੍ਹਾਂ ਦੇ ਫਾਰਮੂਲੇ ਇਸ ਵੇਲੇ ਸੋਸ਼ਲ ਮੀਡੀਆ ਤੇ ਖੂਬ ਸਾਰਾ ਪਿਆਰ ਬਟੋਰ ਰਹੇ ਨੇ ਔਰ ਲੋਕਾਂ ਦੀਆਂ ਅਸੀਸਾਂ, ਲੋਕਾਂ ਦੀਆਂ ਦੁਆਵਾਂ ਉਹ ਅਸੀਂ ਕਹਿ ਲਈਏ ਕਿ ਇਸ ਵੇਲੇ ਲੈ ਰਹੇ ਨੇ। ਤਾਂ ਅੱਜ ਲਸਣ ਬਾਬਤ ਤੁਹਾਡੇ ਨਾਲ ਇਸ ਤਰ੍ਹਾਂ ਦੀ ਜਾਣਕਾਰੀ ਅਸੀਂ ਸਾਂਝੀ ਕਰਨ ਵਾਲੇ ਹਾਂ ਜਿਸ ਤੋਂ ਬਾਅਦ ਤੁਹਾਡੇ ਅਸੀਂ ਕਹਿ ਲਈਏ ਕਿ ਹਾਜ਼ਮੇ ਵਾਲਾ ਪਾਸਾ, ਤੁਹਾਡਾ ਅਸੀਂ ਕਹਿ ਲਈਏ ਕਿ ਪੇਟ ਵਾਲਾ ਪਾਸਾ, ਤੁਹਾਡਾ ਲੀਵਰ ਵਾਲਾ ਪਾਸਾ ਤੁਹਾਨੂੰ ਦੁਆਵਾਂ ਦੇਣੀਆਂ ਸ਼ੁਰੂ ਕਰ ਦੇਗਾ। ਸਾਡੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਫਰੂਕੀ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ ਤੇ ਜਿੰਨੇ ਵੀ ਦਰਸ਼ਕ ਤੁਹਾਡੇ ਇਸ ਵਕਤ ਵੀਡੀਓ ਵੇਖ ਰਹੇ ਨੇ ਇਹਨਾਂ ਅੱਗੇ ਵੀ ਸਾਡੀ ਇੱਕੋ ਹੀ ਅਰਦਾਸ ਹੈ ਵੀ ਭਾਈ ਪ੍ਰਮਾਤਮਾ ਮਿਹਰ ਕਰੇ, ਤੁਸੀਂ ਤੰਦਰੁਸਤ ਰਹੋ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਤੁਹਾਡੇ।
ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਲਸਣ ਹੈ ਇਸ ਤਰ੍ਹਾਂ ਦਾ ਤੋਹਫਾ ਹੈ ਕੁਦਰਤ ਦਾ ਜਿਹੜਾ ਇਨਸਾਨੀ ਸਰੀਰ ਲਈ, ਕਿ ਜਿਹਦਾ ਇਸਤੇਮਾਲ ਅੱਜ ਤੁਸੀਂ ਦੱਸਣ ਵਾਲੇ ਹੋ, 95% ਲੋਕਾਂ ਨੂੰ ਪਤਾ ਹੀ ਨਹੀਂ ਕਿ ਲਸਣ ਦਾ ਸਹੀ ਇਸਤੇਮਾਲ ਕਿਵੇਂ ਕਰਨਾ ਹੈ।
ਫਰੂਕੀ ਜੀ, ਮੈਂ ਬੇਨਤੀ ਕਰਨਾ ਚਾਹੂੰਗਾ, ਦੇਖੋ ਜਿਹੜਾ ਖੁਰਾਕ ਆ ਨਾ ਸਾਡੀ, ਹਰ ਬੰਦਾ ਬਹੁਤ ਅੱਜ ਕੱਲ੍ਹ ਜਾਣਕਾਰੀ ਰੱਖਦਾ ਵੀ ਖੁਰਾਕ ਚੰਗੀ ਹੋਣੀ ਚਾਹੀਦੀ ਹੈ, ਫਲ ਫਰੂਟ ਹੋਣੇ ਚਾਹੀਦੇ, ਸਲਾਦ ਹੋਣਾ ਚਾਹੀਦਾ, ਪਰ ਜਿਹੜੀ ਸਾਰੀਆਂ ਚੀਜ਼ਾਂ ਨੂੰ ਪਚਾਉਣਾ ਉਹ ਹੈਗਾ ਲਿਵਰ। ਤੇ ਲਿਵਰ ਤੇ ਨਾਲ ਸਾਰੇ 80% ਰੋਗ ਜਾਂ 500 ਤਰ੍ਹਾਂ ਦੇ ਰੋਗ ਜੁੜੇ ਹੋਏ ਨੇ।
ਠੀਕ ਹੈ,
ਤੇ ਅਸੀਂ ਉਸ ਲਿਵਰ ਵਾਸਤੇ ਕੀ ਕਰ ਰਹੇ ਹਾਂ?
ਓਕੇ।
ਸਵਾਲ ਇੱਥੇ ਇਹ ਆ, ਹਰ ਬੰਦਾ ਬਹੁਤ ਸੋਹਣਾ ਦੇਖਣਾ ਚਾਹੁੰਦਾ, ਚਮੜੀ ਸਾਫ਼ ਚਾਹੁੰਦਾ, ਕਿਸੇ ਤਰ੍ਹਾਂ ਦਾ ਬਿਲਕੁਲ ਕੋਈ ਰੋਗ ਨਾ ਹੋਵੇ, ਵਾਲ ਉਹਦੇ ਸੁਨੱਖੇ ਹੋਣ, ਅੱਖਾਂ ਦੇ ਵਿੱਚ ਚਮਕ ਹੋਵੇ, ਜੀਭ ਉਹਦੀ ਬਿਲਕੁਲ ਪਿੰਕ ਹੋਵੇ, ਇਹ ਸਾਰਾ ਕੁਝ ਤਾਂ ਬੰਦਾ ਚਾਹੁੰਦਾ।
ਹੂੰ
ਪਰ ਜਿਹੜੀ ਸਾਰੀਆਂ ਚੀਜ਼ਾਂ ਦੇ ਪਿੱਛੇ ਦਾ ਬੈਕ ਫੈਕਟਰ, ਜਿਹਨੇ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ, ਉਹ ਮੈਨੇਜਰ ਦੀ ਕੇਅਰ ਵਾਸਤੇ ਅੱਜ ਅਸੀਂ ਕੀ ਕਰ ਰਹੇ ਹਾਂ, ਇਹ ਬਹੁਤ ਵੱਡਾ ਸਵਾਲ ਆ।
ਹੂੰ ਤੇ ਤੁਸੀਂ ਤਾਂ ਦੱਸ ਰਹੇ ਸੀ ਵੀ ਜਿਹੜਾ ਇਹ ਲਸਣ ਹੈਗਾ, ਜਿਹੜਾ ਤਰੀਕਾ ਤੁਸੀਂ ਅੱਜ ਦੱਸਣ ਵਾਲੇ ਹੋ, ਉਹਦੇ ਨਾਲ ਜਿਹੜਾ ਤੁਹਾਡਾ ਖੂਨ ਗਾੜਾ ਹੋ ਚੁੱਕਿਆ ਹੈ, ਬਿਲਕੁਲ ਗਾੜਾ ਹੋ ਚੁੱਕਿਆ ਹੈ, ਉਹਦੇ ਤੇ ਵੀ ਫਰਕ ਪਏਗਾ।
ਫਰੂਕੀ ਜੀ, ਸਭ ਤੋਂ ਵੱਡੀ ਗੱਲ ਕੀ ਹੈ ਵੀ ਜਦੋਂ ਸਾਡੇ ਲਿਵਰ ਦੇ ਵਿੱਚ ਤੁਸੀਂ ਇੱਕ ਚੀਜ਼ ਸਮਝੋ, ਲਿਵਰ ਹੈਗਾ ਸਿਕਿਉਰਿਟੀ ਗਾਰਡ ਵਾਂਗੂ ਇੱਕ।
ਕਿਹੜਾ ਗਾਰਡ ਜੀ?
ਸਿਕਿਉਰਿਟੀ ਗਾਰਡ ਲੱਗੇ ਹੁੰਦੇ ਨਾ ਆਪਣੇ ਘਰਾਂ ਦੇ ਬਾਹਰ।
ਹਾਂਜੀ।
ਫਰਜ਼ ਕਰੋ ਉਦਾਹਰਨ ਦੇ ਤੌਰ ਤੇ ਤੁਸੀਂ ਇੱਕ ਘਰੇ ਫੰਕਸ਼ਨ ਕੀਤਾ ਤੇ ਉਹ ਫੰਕਸ਼ਨ ਦੇ ਵਿੱਚ ਤੁਸੀਂ ਉਸ ਸਿਕਿਉਰਿਟੀ ਗਾਰਡ ਨੂੰ ਦਿਖਾਤਾ ਵੀ ਭਾਈ ਆਹ ਆਹ ਰਿਸ਼ਤੇਦਾਰ ਸਾਡੇ ਘਰੇ ਆਉਣੇ ਚਾਹੀਦੇ ਆ। ਇਸੇ ਤਰ੍ਹਾਂ ਕੁਦਰਤ ਨੇ ਲਿਵਰ ਨੂੰ ਤੁਹਾਡੇ ਸਰੀਰ ਦਾ ਇੱਕ ਸਿਕਿਉਰਿਟੀ ਗਾਰਡ ਲਾਇਆ, ਕਿਉਂਕਿ ਸਾਰਾ ਕੁਝ ਜਿਹੜਾ ਐਂਟਰ ਕਰਨਾ ਉਹ ਇੱਥੋਂ ਐਂਟਰ ਕਰਨਾ।
ਓਕੇ, ਠੀਕ ਹੈ,
ਜਦੋਂ ਇੱਥੋਂ ਐਂਟਰ ਕਰਨਾ ਤਾਂ ਸਭ ਤੋਂ ਪਹਿਲਾਂ ਅੱਗੇ ਸਿਕਿਉਰਿਟੀ ਗਾਰਡ ਖੜਾ ਲਿਵਰ, ਤੇ ਉਹ ਲਿਵਰ ਦੇ ਅੱਗੇ ਫੋਟੋ ਦਿਖਾਈ ਹੋਈ ਹੈ ਵੀ ਭਾਈ ਜਿਹੜੀ ਜਿਹੜੀ ਚੀਜ਼ ਕੁਦਰਤੀ ਆ, ਕੈਮੀਕਲ ਤੋਂ ਬਿਨਾਂ ਆ, ਸਿੰਥੈਟਿਕ ਨਹੀਂ ਹੈਗੀ, ਉਹਨੂੰ ਐਂਟਰੀ ਦੇ ਦਿਓ।
ਠੀਕ ਹੈ।
ਜਿਹੜੀ ਚੀਜ਼ਾਂ ਅਨਨੈਚੁਰਲ ਨੇ, ਸਿੰਥੈਟੀਕਲ ਨੇ, ਉਹ ਚੀਜ਼ ਨੂੰ ਕਦੇ ਇਜਾਜ਼ਤ ਨਹੀਂ ਦੇਣੀ। ਇਸੇ ਕਰਕੇ ਤੁਸੀਂ ਦੇਖੋਗੇ ਫਰੂਕੀ ਜੀ, ਅੱਜ ਦੇ ਟਾਈਮ ਦੇ ਵਿੱਚ ਚੰਗੀ ਖੁਰਾਕ ਖਾਣ ਵਾਲੇ ਨੂੰ ਫੈਟੀ ਲਿਵਰ ਹੋ ਰਿਹਾ, ਕਿਉਂਕਿ ਸਾਡੀ ਜਿਹੜੀ ਖੁਰਾਕ ਆ, ਸਾਡਾ ਪਾਣੀ ਗੰਧਲਾ, ਸਾਡਾ ਪਾਣੀ ਮਿਲਾਵਟ ਵਾਲਾ, ਸਾਡਾ ਦੁੱਧ ਮਿਲਾਵਟ ਵਾਲਾ, ਅਸੀਂ ਜਿਹੜਾ ਦਹੀਂ ਖਾ ਰਹੇ ਜਿਹਨੂੰ ਅਸੀਂ ਪ੍ਰੋਬਾਇਓਟਿਕ ਦੇ ਨਾਮ ਤੇ ਖਾ ਰਹੇ ਹਾਂ, ਉਹ ਵੀ ਗੰਧਲਾ, ਉਹ ਵੀ ਮਿਲਾਵਟ ਵਾਲਾ ਹੈਗਾ। ਜਾਂ ਦੂਸਰੀ ਗੱਲ, ਚਾਟੀ ਦੀ ਲੱਸੀ ਤਾਂ ਖਤਮ ਹੀ ਹੋ ਗਈ। ਚਾਟੀ ਦੀ ਲੱਸੀ ਦੇ ਵਿੱਚ ਬੜੀ ਖੂਬਸੂਰਤ ਕਾਰੀਗਰੀ ਹੁੰਦੀ ਸੀ ਵੀ ਜਦੋਂ ਚਾਟੀ ਦੀ ਲੱਸੀ ਜਾਂ ਚਾਟੀ ਦਾ ਦਹੀਂ ਆਪਾਂ ਜਮਾਉਂਦੇ ਸੀ ਜਾਂ ਮਾਤਾ ਨੇ ਮਟਕੇ ਦੇ ਵਿੱਚ ਮੱਖਣੀ ਕੱਢਣੀ, ਤੇ ਉਹਦੇ ਨਾਲ ਕੀ ਹੁੰਦਾ ਸੀ, ਉਹ ਮਿੱਟੀ ਦੇ ਕੰਟੈਕਟ ਦੇ ਵਿੱਚ ਆ ਕੇ ਜਿੰਨੇ ਗੰਦੇ ਬੈਕਟੀਰੀਆਜ਼ ਹੁੰਦੇ ਸੀ, ਜਿੰਨੇ ਕੈਮੀਕਲ ਹੁੰਦੇ ਸੀ, ਉਹ ਮਟਕੇ ਆਪਦੇ ਆਪ 'ਚ ਅਬਜ਼ਰਵ ਕਰ ਲੈਂਦਾ ਸੀ।
ਤੁਸੀਂ ਇੱਕ ਨਵੀਂ ਮਟਕੀ ਲਓ, ਉਹਦੇ 'ਚ ਪਾਣੀ ਭਰ ਦਿਓ, ਪੂਰਾ ਭਰ ਕੇ ਰਾਤ ਨੂੰ ਸੌਂ ਜਾਓ, ਸਵੇਰੇ ਉੱਠ ਕੇ ਦੇਖੋਗੇ ਅੱਧੀ ਮਟਕੀ ਰਹਿ ਜਾਊਗੀ, ਬਾਕੀ ਪਾਣੀ ਕਿੱਥੇ ਗਿਆ? ਮਟਕੀ ਸੋਖ ਗਈ। ਇਸ ਲਈ ਇਸੇ ਤਰ੍ਹਾਂ ਉਹ ਗੰਦੇ ਜਿਹੜੇ ਬੈਕਟੀਰੀਆ ਸੀਗੇ ਅੱਗੇ ਆਪਣੇ ਬਜ਼ੁਰਗ, ਅੱਜ ਵੀ ਕਈ ਮੈਂ ਫੈਮਲੀਜ਼ ਦੇ ਨਾਲ ਜਿਨ੍ਹਾਂ ਦੇ ਘਰੇ ਵਿਜ਼ਿਟ ਕਰਦੇ ਹਾਂ, ਉਹ ਘਰਾਂ ਦੇ ਵਿੱਚ ਅਸੀਂ ਦੇਖਿਆ ਉਹ ਹਜੇ ਵੀ ਮਟਕੇ ਦਾ ਪਾਣੀ ਪੀਂਦੇ ਔਰ ਬਿਲਕੁਲ ਤੰਦਰੁਸਤ ਨੇ। ਸੋ ਮਟਕੇ ਦੀ ਕਿਉਂ? ਕਿਉਂਕਿ ਉਹਨਾਂ ਨੇ ਕੁਦਰਤ ਦੇ ਨਾਲ ਜੁੜੇ ਹੋਏ ਨੇ।
ਠੀਕ ਹੈ,
ਤਾਂ ਇਸੇ ਤਰ੍ਹਾਂ ਜਿਹੜਾ ਉਹ ਲਿਵਰ ਆ ਸਾਡਾ, ਉਹ ਸਿਕਿਉਰਿਟੀ ਗਾਰਡ ਆ।
ਠੀਕ ਹੈ,
ਹੁਣ ਸਿਕਿਉਰਿਟੀ ਗਾਰਡ ਨੂੰ ਫਰਜ਼ ਕਰ ਲਓ ਜੀ ਬੰਦੇ ਨੇ ਇੱਕ ਪੈਗ ਲਾਇਆ, ਸਿਕਿਉਰਿਟੀ ਗਾਰਡ ਕਹਿੰਦਾ ਚਲੋ ਕੋਈ ਨਹੀਂ, ਛੋਟਾ ਜਿਹਾ ਹੀ ਆ, ਚੱਲ ਜਾ ਭਾਈ, ਚਾਹ ਵੜ, ਕੋਈ ਚੱਕਰ ਨਹੀਂ, ਸੰਭਾਲ ਲਾਂਗੇ ਇੰਨਾ ਕੁ ਤਾਂ।
ਠੀਕ ਹੈ।
ਹੁਣ ਚੱਕਰ ਕੀ ਪੈਂਦਾ ਫਰੂਕੀ ਜੀ, ਜਦੋਂ ਸਾਡੀ ਖੁਰਾਕ ਦੇ ਵਿੱਚ ਸਾਰਾ ਕੁਝ ਹੀ ਕੈਮੀਕਲ ਵਾਲਾ ਆ ਰਿਹਾ, ਤਾਂ ਲਿਵਰ ਦਾ ਜਿਹੜਾ ਸਿਕਿਉਰਿਟੀ ਗਾਰਡ ਆ ਉਹ ਕਹਿੰਦਾ ਵੀ ਮੈਂ ਤੁਹਾਨੂੰ ਅੰਦਰ ਨਹੀਂ ਆਉਣ ਦੇ ਸਕਦਾ, ਮੇਰੇ ਕੋਲ ਇਜਾਜ਼ਤ ਨਹੀਂ ਹੈਗੀ ਤੁਹਾਨੂੰ ਅੰਦਰ ਆਉਣ ਦੀ। ਜਦੋਂ ਤੁਹਾਡੀ ਇਜਾਜ਼ਤ ਅੰਦਰ ਆਉਣ ਦੀ ਨਹੀਂ ਹੈਗੀ ਤਾਂ ਲਿਵਰ ਆਫ ਦਾ ਸਿਕਿਉਰਿਟੀ ਗਾਰਡ ਲੋਕ ਨਹੀਂ ਮੰਨਦੇ, ਹੋਰ ਧੱਕਾ ਕਰਦੇ ਆ। ਲੋਕ ਕਹਿੰਦੇ ਐਸੇ ਕੈਸੇ ਨਹੀਂ ਜਾਏਗਾ, ਉਹ ਕਹਿੰਦੇ ਚੱਕ ਦਾਂਗੇ ਫੱਟੇ, ਅਸੀਂ ਤਾਂ ਤੋਤੇ ਉਡਾ ਦਾਂਗੇ ਤੁਹਾਡੇ, ਧੱਕਾ ਕਰਦੇ ਆ। ਇੱਥੇ ਫਿਰ ਲੋਕਾਂ ਦੇ ਐਸਿਡ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਖਾਧਾ ਪੀਤਾ ਸਾਰਾ ਜਿੰਨਾ ਤੇਜ਼ਾਬ ਆ ਉਹ ਇੱਥੇ ਹੀ ਬਣਿਆ ਪਿਆ, ਇੱਥੇ ਡਿੱਗੀ ਬਣਨ ਲੱਗ ਜਾਂਦੀ ਹੈ।
ਓਕੇ।
ਇੱਥੇ ਲੋਕ ਕਹਿੰਦੇ ਇੱਥੇ ਵਜਨ ਪੈ ਗਿਆ ਜੀ, ਐਂ ਲੱਗਦਾ ਜਿਵੇਂ ਕਿਸੇ ਨੇ ਸੀਮੈਂਟ ਦਾ 7x7 ਦਾ ਪਲਸਤਰ ਕਰਤਾ ਤੇ ਉਹਦੇ ਅੰਦਰ ਕੁਝ ਜਾਈ ਕੁਛ ਨਹੀਂ ਰਿਹਾ, RCC ਜਿਵੇਂ ਸੀਮੈਂਟ ਕਹਿ ਦਿੰਦੇ ਆਪਾਂ। ਹੁਣ ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਤਾਂ ਇੱਥੇ ਤੇਜ਼ਾਬ ਬਣਨਾ, ਰੋਟੀ ਖਾਣ ਤੋਂ ਬਾਅਦ ਖਾਧਾ ਹੋਇਆ ਬੱਤ ਬਣ ਕੇ ਵਾਪਸ ਮੂੰਹ ਦੇ ਵਿੱਚ ਆਉਣਾ, ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਹੁਣ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਠੀਕ ਆ ਭਾਈ ਐਂਟਰੀ ਤਾਂ ਬੰਦ ਆ, ਤਾਂ ਸਿਕਿਉਰਿਟੀ ਗਾਰਡ ਕੀ ਕਰਦਾ, ਥੋੜ੍ਹਾ ਜਿਹਾ ਵੱਡਾ ਹੋ ਜਾਂਦਾ। ਮੇਰੀ ਗੱਲ ਸਮਝੋ, ਫਰਜ਼ ਕਰ ਲਓ ਹੁਣ ਮੈਂ ਇੱਥੇ ਖੜਾ, ਤੁਸੀਂ ਕਹਿੰਦੇ ਮੈਂ ਇੱਧਰ ਦੀ ਚੱਲ ਜੂੰਗਾ, ਫਿਰ ਮੈਂ ਕੀ ਕਰੂੰ, ਐਂ ਕਰੂੰਗਾ ਨਹੀਂ ਵੀ ਜਾਣ ਨਹੀਂ ਦੇਣਾ, ਮੈਂ ਤਾਂ ਨਹੀਂ ਜਾਣ ਦਿੰਦਾ।
ਵੱਡਾ ਮਤਲਬ? ਠੀਕ ਹੈ,
ਤੁਸੀਂ ਫੇਰ ਧੱਕਾ ਕਰਦੇ ਹੋ, ਫੈਟੀ ਹੋ ਜਾਂਦਾ, ਚੌੜਾ ਹੋ ਜਾਂਦਾ, ਬਿਗ ਸਾਈਜ਼ ਵੱਡਾ ਹੋ ਜਾਂਦਾ।
ਯਾਨੀ ਫੈਟੀ ਹੋ ਜਾਂਦਾ ਹੈ। ਓਕੇ,
ਜਦੋਂ ਲਿਵਰ ਦਾ ਸਾਈਜ਼ ਵੱਡਾ ਹੋ ਗਿਆ, ਉਹ ਸਿੱਧਾ ਸੰਕੇਤ ਆ ਵੀ ਤੁਹਾਡਾ ਫੈਟੀ ਲਿਵਰ ਗ੍ਰੇਡ 1, ਗ੍ਰੇਡ 2, ਗ੍ਰੇਡ 3, ਔਰ ਖੁਦਾ ਨਾ ਖਾਸਤਾ ਜੇ ਤੁਸੀਂ ਕੰਡੀਸ਼ਨ ਨੂੰ ਨਾ ਸਿੰਸੀਅਰ ਲਓ ਤਾਂ ਲਿਵਰ ਸੋਰਾਇਸਿਸ, ਫਾਈਬਰੋਸਿਸ ਵਰਗੀਆਂ ਕੰਡੀਸ਼ਨਸ ਡਿਵੈਲਪ ਹੁੰਦੇ ਹੋਏ ਅੱਗੇ ਲਿਵਰ ਕੈਂਸਰ ਵਰਗੀ ਸਿਚੁਏਸ਼ਨ ਵੀ ਡਿਵੈਲਪ ਹੋ ਸਕਦੀ ਹੈ।
ਠੀਕ ਹੈ।
ਪਰ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਇਹ ਦਿੱਕਤਾਂ ਜਿਹੜੀਆਂ ਹੈਗੀਆਂ ਨੇ ਇਹ ਰਿਵਰਸੇਬਲ ਨੇ। ਲਿਵਰ ਕੁਦਰਤ ਨੇ ਇਸ ਤਰ੍ਹਾਂ ਦਾ ਬਲ ਬਖਸ਼ਿਆ ਵਾ ਵੀ ਲਿਵਰ ਨੂੰ ਜੇਕਰ ਤੁਸੀਂ ਸਿਰਫ ਆਯੁਰਵੈਦਿਕ ਤਰੀਕੇ ਨਾਲ, ਐਲੋਪੈਥੀ ਦਾ ਤਰੀਕਾ ਤਾਂ ਮੈਨੂੰ ਨਹੀਂ ਪਤਾ ਹੈਗਾ, ਐਲੋਪੈਥੀ ਦੇ ਵਿੱਚ ਨਹੀਂ ਇਹਨਾਂ ਚੀਜ਼ਾਂ ਦਾ ਹੱਲ ਅਸੀਂ ਦੇਖਿਆ, ayurveda ਦੇ ਵਿੱਚ ਅਸੀਂ ਹੱਲ ਜ਼ਰੂਰ ਦੇਖਿਆ ਵੀ ਜਦੋਂ ਤੁਸੀਂ 45 ਦਿਨ 50 ਦਿਨ ਅਸੀਂ ਪ੍ਰੈਕਟੀਕਲ ਦੇਖਿਆ ਫਰੂਕੀ ਜੀ, ਤੁਸੀਂ ਯਕੀਨ ਮੰਨੋਗੇ ਅਸੀਂ ਉਹਨਾਂ ਨੂੰ 50 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ।
ਠੀਕ ਹੈ।
ਹੁਣ ਜਦੋਂ 50 ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਪੀਂਦੇ ਨੇ ਤੇ ਉਹ ਬੰਦੇ ਕਹਿੰਦੇ ਆ ਸਾਡਾ ਨਾ ਇੱਥੋਂ ਵਜ਼ਨ ਜਿਹਾ ਘਟਣ ਲੱਗ ਗਿਆ, ਕਿਉਂਕਿ ਇਹਨੂੰ ਪਰਮਿਸ਼ਨ ਆ
ਐਂਟਰੀ ਦੀ।
ਐਂਟਰੀ ਦੀ।
ਲੀਵਰ ਪਛਾਣਦਾ ਇਹਨੂੰ।
ਲਿਵਰ ਇਹਨੂੰ ਪਛਾਣਦਾ ਵੀ ਇਹ ਮੇਰਾ ਮਿੱਤਰ ਆ, ਕਿਉਂਕਿ ਇਹਦੇ ਚ ਕਾਸਨੀ ਆ, ਫਿਰ ਆਲੂ ਬੁਖਾਰੇ ਨੇ, ਇਮਲੀ ਹੈ। ਅਸੀਂ ਬੜੇ ਵਾਰੀ ਨੁਕਤਾ ਦੱਸਿਆ। ਅੱਜ ਜਿਹੜਾ ਨੁਕਤਾ ਫਰੂਕੀ ਜੀ ਤੁਹਾਨੂੰ ਦੱਸ ਰਹੇ ਹਾਂ, ਇਹ ਨੁਕਤਾ ਇਸ ਤਰ੍ਹਾਂ ਦਾ ਨੁਕਤਾ ਹੈ ਕਿਉਂਕਿ ਲਿਵਰ ਦੇ ਅੰਦਰ ਪੋਰਸ ਨੇ, ਜਿਵੇਂ ਆਪਾਂ ਕਹਿ ਦਈਏ ਰੂੰ ਵਰਗਾ ਲਿਵਰ ਹੈ, ਤੇ ਉਹ ਜਦੋਂ ਹਾਰਡ ਹੋ ਜਾਂਦਾ ਬਿਲਕੁਲ ਸਖਤ ਪੱਥਰ ਬਣ ਜਾਂਦਾ, ਜਦੋਂ ਖੁੱਲਦਾ ਤਾਂ ਹੌਲੀ ਹੌਲੀ ਉਹ ਖੁੱਲਦਾ ਜਾਂਦਾ, ਖੁੱਲਦਾ ਜਾਂਦਾ, ਰੋਮ ਰੋਮ ਉਹਦੇ ਖੁੱਲਦੇ।
ਅੱਜ ਜਿਹੜਾ ਆਪਾਂ ਨੁਕਤਾ ਤੁਹਾਡੇ ਨਾਲ ਫਰੂਕੀ ਜੀ ਸ਼ੇਅਰ ਕਰਨਾ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਵੀ ਭਾਈ ਜਦੋਂ ਤੁਸੀਂ ਇਹਨੂੰ ਵਰਤੋਗੇ ਇਹ ਤੁਹਾਡੇ ਲਿਵਰ ਦੇ ਪੋਰਸ ਨੂੰ ਖੋਲੂਗਾ। ਔਰ ਮੈਂ ਚੈਲੰਜ ਕਰਦਾ ਫਰੂਕੀ ਜੀ ਵੀ ਜਿਹੜਾ ਇਹ ਨੁਕਤਾ ਹੈਗਾ, ਇਹ ਨੁਕਤਾ ਜਿਹੜੇ ਬੰਦੇ ਨੇ ਵਰਤ ਲਿਆ, ਇੱਕ ਦਿਨ ਦੇ ਵਿੱਚ ਨਹੀਂ, 7-8 ਘੰਟੇ ਦੇ ਵਿੱਚ ਨਹੀਂ, 1 ਘੰਟੇ ਦੇ ਅੰਦਰ ਅੰਦਰ ਬੰਦਾ ਦੱਸੋ ਵੀ ਮੈਨੂੰ ਫਰਕ ਪੈ ਗਿਆ ਜੀ।
ਓਕੇ
ਚਾਹੇ ਉਹਨੂੰ ਫੈਟੀ ਲੀਵਰ, ਚਾਹੇ ਉਹਦੇ ਤੇਜ਼ਾਬ ਬਣਦਾ, ਚਾਹੇ ਉਹ ਰੋਜ਼ ਸਵੇਰ ਉੱਠ ਕੇ ਕੈਪਸੂਲ ਖਾਂਦਾ, ਇਹ ਉਹ ਨੁਕਤਾ ਅੱਜ ਦਾ।
ਜੀ ਜੀ।
ਬਿਲਕੁਲ।
ਖੂਨ ਗਾੜਾ ਕਿਵੇਂ ਸੈੱਟ ਕਰੇਗਾ ਜੀ ਫਿਰ ਇਹ ਲਸਣ?
ਫਰੂਕੀ ਜੀ, ਮੈਂ ਤੁਹਾਨੂੰ ਜਿਵੇਂ ਅੱਗੇ ਆਪਾਂ ਜ਼ਿਕਰ ਕੀਤਾ ਵੀ 80% ਤੋਂ ਲੈ ਕੇ ਅੱਗੇ 500 ਤਰ੍ਹਾਂ ਦੇ ਜਿਹੜੇ ਰੋਗ ਨੇ, ਚਮੜੀ ਦਾ ਰੋਗ, ਵਾਲਾਂ ਦਾ ਰੋਗ, cholesterol, uric acid, BP, high blood pressure ਹੋ ਗਿਆ, ਫਿਰ ਉਹ ਤੋਂ ਬਾਅਦ ਹਾਰਟ ਅਟੈਕ ਦੇ ਜਿੰਨੇ ਪੇਸ਼ੈਂਟ ਨੇ, ਲਾਈਪੋਮਾ ਦੇ ਕਿੰਨੇ ਪੇਸ਼ੈਂਟ ਨੇ, ਸਕਿਨ ਇਨਫੈਕਸ਼ਨ ਦੇ ਕਿੰਨੇ ਪੇਸ਼ੈਂਟ ਨੇ, ਵਾਲ ਹੇਅਰ ਫਾਲ ਦੇ ਕਿੰਨੇ ਪੇਸ਼ੈਂਟ ਨੇ, ਇਹ ਜਿੰਨੇ ਰੋਗ ਨੇ, ਕੰਨਾਂ ਦੇ ਵਿੱਚ ਛਾਂ ਛਾਂ ਹੋਣ ਲੱਗੀ, ਜੋੜ ਦੁਖਣ ਲੱਗ ਗਏ, ਤੁਰਿਆ ਜਾਂਦਾ ਨਹੀਂ ਹੈਗਾ, ਤਾਂ ਇਹ ਜਿੰਨੇ ਤਰ੍ਹਾਂ ਦੇ ਰੋਗ ਆ ਰਹੇ ਨੇ ਇਹ ਸਾਰੇ ਆ ਲਿਵਰ ਤੋਂ ਹੀ ਰਹੇ ਨੇ।
ਹੂੰ ਹੂੰ ਠੀਕ ਹੈ,
ਤਾਂ ਜਦੋਂ ਅਸੀਂ ਲਿਵਰ ਨੂੰ ਕੰਟਰੋਲ ਕਰ ਲੈਂਦੇ ਤਾਂ ਹੀ ਅਸੀਂ ਕਹਿੰਦੇ ਵੀ ਪਹਿਲਾਂ ਆਪਦੇ ਲਿਵਰ ਤੇ ਕੰਮ ਕਰੋ।
ਠੀਕ।
ਜਦੋਂ ਤੁਹਾਡਾ ਲਿਵਰ ਕੰਟਰੋਲ ਹੋ ਗਿਆ, ਮੇਰੇ ਦੇਖੋ ਗੱਲ ਸਮਝੋ, ਇੱਕ ਵਾਰੀ ਤੁਹਾਡਾ ਲਿਵਰ ਕੰਟਰੋਲ ਹੋ ਗਿਆ ਤੇ ਤੁਸੀਂ ਆਪ ਮੈਨੂੰ ਕਹੋਗੇ ਵੀ ਜੀ ਸਾਡੀ ਜ਼ਿੰਦਗੀ ਐਂ ਲੱਗਦਾ ਜਿਵੇਂ 80% ਰੋਗ ਸਾਡੇ ਗੇਟ ਤੇ ਖੜੇ ਸੀ ਤੇ ਹੁਣ ਉਹ ਗੇਟ ਤੋਂ ਸਾਹਮਣੇ ਦੀ ਚਲੇ ਗਏ।
ਹੂੰ ਹੂੰ ਓਕੇ।
ਇਹ ਮੈਂ ਪ੍ਰੈਕਟੀਕਲ ਆਪਦੀ OPD ਦੇ ਵਿੱਚ ਅਸੀਂ ਦੇਖਿਆ ਵਾ ਜਦੋਂ ਲੋਕਾਂ ਨੂੰ ਮਿਲਦੇ ਆ। ਤੇ ਉਹ ਅਸੀਂ ਡੇਲੀ ਮਿਲਦੇ ਹਾਂ ਜੀ ਲੁਧਿਆਣੇ 5 ਤੋਂ ਲੈ ਕੇ 7 ਵਜੇ ਤੱਕ ਡੇਲੀ ਅਸੀਂ ਲੁਧਿਆਣੇ ਮਿਲਦੇ ਹਾਂ।
ਅੱਛਾ, ਕਦੋਂ ਮਿਲਦੇ ਹੋ ਤੁਸੀਂ? ਅੱਛਾ, ਤੁਸੀਂ ਬਹੁਤ ਵੱਡਾ ਦਾਅਵਾ ਕਰ ਰਹੇ ਹੋ ਮਹਾਰਾਜਾ ਸ਼ਾਹੀ ਸ਼ਰਬਤ ਦੇ ਬਾਬਤ, ਤੇ ਅਗਰ ਕਿਸੇ ਨੇ ਚੈੱਕ ਕਰਨਾ ਹੋਵੇ ਵੀ ਇਹ ਕੰਮ ਕਿਵੇਂ ਕਰਦਾ ਹੈ, ਕਿਸ ਤਰ੍ਹਾਂ ਕਰਦਾ ਹੈ, ਕੰਮ ਕਰਦਾ ਵੀ ਹੈ ਨਹੀਂ ਕਰਦਾ, ਤਾਂ ਉਹਦੇ ਕੋਲ ਕੀ ਆਪਸ਼ਨ ਹੈ?
ਫਰੂਕੀ ਜੀ, ਇਹਦੀ ਕੀਮਤ ਹੈਗੀ ਹੈ 2000 ਰੁਪਏ ਦੀ ਇੱਕ ਬੋਟਲ ਹੈ ਜੀ, ਅੱਧਾ ਲੀਟਰ ਦੀ ਇਹ ਬੋਟਲ ਹੈ। ਬਹੁਤ ਸਾਰੇ ਸਾਡੇ ਵੀਰ ਭਰਾ ਹੁੰਦੇ ਆ, ਉਹ ਨਹੀਂ ਅਫੋਰਡ ਕਰ ਪਾਉਂਦੇ, ਤਾਂ ਅਸੀਂ ਉਹਨਾਂ ਵਾਸਤੇ ਇੱਕ ਸੇਵਾ ਵੀ ਹੁਣ ਸ਼ੁਰੂ ਕੀਤੀ ਹੋਈ ਆ। ਸਾਡਾ ਦਸਵੰਧ ਵੀ ਲਾ ਲਓ, ਜਾਂ ਅਸੀਂ ਆਪ ਇਹ ਗੱਲ ਸੋਚਦੇ ਆ ਵੀ ਜਿਹੜਾ ਬੰਦਾ ਆਲਰੇਡੀ ਪਰੇਸ਼ਾਨ ਆ, ਲਿਵਰ ਦੀ ਦਵਾਈਆਂ ਖਾ ਰਿਹਾ, ਆਲਰੇਡੀ ਦੁਖੀ ਤਾਂ ਹੈਗਾ ਹੀ ਆ, ਚਲੋ ਸਾਡੇ ਵੱਲੋਂ ਇੱਕ ਦਸਵੰਧ ਸਮਝੋ, ਚਲੋ ਪਰਮਾਤਮਾ ਦੀ ਹੁਕਮ ਲਾ ਲਓ ਵੀ ਅਸੀਂ ਕੀ ਕੀਤਾ ਹੈ। ਤੁਸੀਂ 5 ਤੋਂ 7 ਲੁਧਿਆਣੇ ਬ੍ਰਾਂਚ ਦੇ ਵਿੱਚ ਅਸੀਂ ਇੱਥੇ ਹੁੰਦੇ ਹਾਂ। ਸੋ 7 ਦਿਨ ਸਾਡੀ ਇੱਥੇ OPD ਹੁੰਦੀ ਹੈ ਲੁਧਿਆਣੇ ਦੇ ਵਿੱਚ, ਅਸੀਂ ਇੱਥੇ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇੱਥੇ ਹੁੰਦੇ ਹਾਂ। ਤੁਸੀਂ ਡੇਲੀ ਸਾਡੇ ਕੋਲੇ ਆ ਕੇ 5 ਤੋਂ 7 ਵਜੇ ਦੇ ਵਿੱਚ ਵਿੱਚ ਆ ਕੇ ਤੁਸੀਂ ਡੇਲੀ ਆ ਕੇ ਮਹਾਰਾਜਾ ਸ਼ਾਹੀ ਸ਼ਰਬਤ ਪੀ ਸਕਦੇ।
5 ਤੋਂ 7।
ਇੱਕ ਹਫ਼ਤੇ ਤੱਕ ਮੈਂ ਤੁਹਾਨੂੰ ਇੱਕ ਵਾਰ ਵੀ ਨਹੀਂ ਕਹੂੰਗਾ ਵੀ ਇਹਦੇ ਪੈਸੇ ਤੋਂ।
ਠੀਕ ਹੈ,
ਤੁਸੀਂ ਆਓ, ਆਪਦਾ ਇੱਕ ਇੱਕ ਢੱਕਣ ਪੀਓ, ਤੁਹਾਡੀ ਜਿੰਨੀ ਡੋਜ਼ ਹੈ ਆਪਦੀ ਪ੍ਰੋਬਲਮ ਡਿਸਕਸ ਕਰਕੇ ਤੁਸੀਂ ਸ਼ਰਬਤ ਦਾ ਢੱਕਣ ਪੀਓ, ਤੁਸੀਂ ਘਰੇ ਜਾਓ, ਤੁਹਾਨੂੰ ਫਰਕ ਲੱਗੇ ਤਾਂ ਤੁਸੀਂ ਮੇਰੇ ਤੇ ਯਕੀਨ ਕਰਿਓ।
ਠੀਕ।
ਔਰ ਦੂਸਰੀ ਗੱਲ ਇਹ ਵੀ ਹੋ ਸਕਦਾ ਵੀ ਤੁਹਾਡਾ 7 ਦਿਨ ਦੇ ਵਿੱਚ ਹੀ ਹੱਲ ਹੋ ਜੇ।
ਹੂੰ
ਜੇ ਤੁਹਾਡਾ 7 ਦਿਨ ਦੇ ਵਿੱਚ ਹੱਲ ਹੁੰਦਾ, ਅਖੀਰ ਨੂੰ ਫਰੂਕੀ ਜੀ ਮਸਲਾ ਇਹ ਨਹੀਂ ਹੈਗਾ ਵੀ ਬੋਤਲਾਂ ਕਿੰਨੀਆਂ ਵੱਧ ਵਿਕੀਆਂ, ਮਸਲਾ ਇਹ ਆ ਵੀ ਲੋਕ ਕਿੰਨੇ ਠੀਕ ਹੋਏ।
ਹੂੰ ਠੀਕ ਹੈ, ਬਿਲਕੁਲ।
ਮੈਂ ਅੱਜ ਇੱਕ ਬੰਦੇ ਨੂੰ ਠੀਕ ਕੀਤਾ, ਮੈਂ ਤੁਹਾਨੂੰ ਬੜੀ ਸਪਸ਼ਟ ਗੱਲ ਦੱਸਦਾ, ਲੁਧਿਆਣੇ ਦੇ ਵਿੱਚ ਇੱਕ ਬੜਾ ਮਸ਼ਹੂਰ ਹਸਪੀਟਲ ਆ, ਉਹ ਬੰਦੇ ਆਏ ਹੋਏ ਸੀਗੇ ਮੋਗੇ ਤੋਂ, ਕਿਸੇ ਹੋਰ ਰੋਗ ਵਾਸਤੇ ਆਪਦੀ ਮਦਰ ਨੂੰ ਲੈ ਕੇ ਆਏ ਸੀਗੇ, ਤੇ ਉਹਨਾਂ ਦੇ ਨਾਲ ਇੱਕ ਬੰਦਾ ਜਿਹੜਾ ਹੋਰ ਪੇਸ਼ੈਂਟ ਬੈਠਾ ਸੀਗਾ, ਉਹ ਵੀ ਕਿਸੇ ਆਪਦੇ ਰੋਗ ਵਾਸਤੇ ਆਇਆ ਹੋਇਆ ਸੀਗਾ।
ਹੂੰ
ਇਹਨਾਂ ਨੇ ਆਪਦਾ ਲਿਵਰ ਦਾ ਅਲਟਰਾਸਾਊਂਡ ਕਰਾਇਆ, ਡਾਕਟਰ ਕਹਿੰਦਾ ਜੀ ਲਿਵਰ ਦੀ 70% ਡੈਮੇਜ ਆ। ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਕੋਈ ਹੰਕਾਰ ਵਾਲੀ ਗੱਲ ਨਹੀਂ। ਜਿਹੜਾ ਨਾਲ ਬੰਦਾ ਬੈਠਾ ਸੀਗਾ ਉਹਨੇ ਕਿਹਾ ਭਾਈ ਲੁਧਿਆਣੇ ਆਏ ਹੋ ਨਾ, ਜੇ ਲਿਵਰ ਦੀ ਦਿੱਕਤ ਆ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਤੁਹਾਡਾ ਹੱਲ ਕਰ ਦੂ। ਗਿੱਲ ਨਹਿਰ ਦੇ ਉੱਤੇ ਲੁਧਿਆਣੇ, ਤੁਸੀਂ ਉੱਥੇ ਜਾਓ, ਡਾਕਟਰ JD ayurveda, ਕਿਸੇ ਨੂੰ ਮਰਜ਼ੀ ਪੁੱਛ ਲਓ।
ਠੀਕ ਹੈ,
ਔਰ ਫਰੂਕੀ ਜੀ ਯਕੀਨ ਮੰਨਿਓ, ਇੰਨੀ ਕਿਰਪਾ ਅਕਾਲ ਪੁਰਖ ਦੀ, ਕਿਸੇ ਆਟੋ ਵਾਲੇ ਨੂੰ ਪੁੱਛ ਲਓ, ਕਿਸੇ ਰਿਕਸ਼ੇ ਵਾਲੇ ਨੂੰ ਪੁੱਛ ਲਓ, ਕਿਸੇ ਬੱਸ ਵਾਲੇ ਨੂੰ ਪੁੱਛ ਲਓ, ਹਰ ਬੰਦਾ ਇਸ ਟਾਈਮ 'ਤੇ ਸਾਨੂੰ ਜਾਣਦਾ ਆ।
ਠੀਕ ਠੀਕ ਹੈ,
ਔਰ ਉਹ ਜਾਣਦਾ ਕਿਉਂ ਆ? ਕਿਉਂਕਿ ਇੱਕ ਬੰਦੇ ਨੂੰ ਠੀਕ ਕੀਤਾ ਤੇ ਉਹਨੇ ਅੱਗੇ 10 ਨੂੰ ਦੱਸਣਾ। ਸੋ ਸਾਡੀ ਕੋਸ਼ਿਸ਼ ਸਦਾ ਹੀ ਇਹ ਰਹੀ ਵੀ ਇਹ ਸਾਨੂੰ ਨਹੀਂ ਕੋਈ ਮਤਲਬ ਹੈਗਾ ਵੀ ਕਿੰਨੇ ਲੋਕ ਠੀਕ ਕਰ ਸਕਦੇ।
ਠੀਕ ਹੈ,
ਸਾਡਾ ਮਕਸਦ ਇਹ ਹੈ, ਜਦੋਂ ਤੁਸੀਂ ਸਾਡੇ ਕੋਲੇ ਆ ਗਏ, ਤੁਸੀਂ ਠੀਕ ਹੋ ਗਏ, ਤੁਸੀਂ ਠੀਕ ਤਾਂ ਮੈਨੂੰ ਪਤਾ ਵੀ ਤੁਸੀਂ ਅੱਗੇ 10 ਬੰਦਿਆਂ ਨੂੰ ਦੱਸੋਗੇ।
ਦੱਸੋ। ਬਿਲਕੁਲ
ਜਦੋਂ 10 ਬੰਦੇ ਠੀਕ ਹੋ ਗਏ, ਉਹਨਾਂ ਨੇ 100 ਨੂੰ ਦੱਸਣਾ ਤੇ ਪਰਮਾਤਮਾ ਆਪੇ ਬਰਕਤ ਬਖਸ਼ਦਾ।
ਜੀ, ਜੀ,
ਸੋ ਇਸ ਕਰਕੇ ਲਾਲਸਾ ਇਹ ਨਹੀਂ ਹੈਗੀ ਵੀ ਕਿੰਨੀਆਂ ਬੋਤਲਾਂ ਵਿਕੀਆਂ, ਲਾਲਸਾ ਇਹ ਹੈ ਵੀ ਕਿੰਨੇ ਲੋਕ ਠੀਕ ਹੋਏ।
ਠੀਕ ਹੋ ਗਿਆ ਜੀ, ਜੀ, ਜੀ। ਤੇ ਫਿਰ ਆਖਿਰ ਦੇ ਵਿੱਚ ਹੁਣ ਨੁਸਖਾ ਫਾਰਮੂਲਾ ਵੀ ਤੁਸੀਂ ਦੱਸ ਦਿਓ। ਤੁਸੀਂ ਕਹਿ ਰਹੇ ਹੋ ਵੀ ਇਹ ਲੀਵਰ ਨੂੰ ਸਾਬਣ ਵਾਂਗੂ ਧੋ ਦਿੰਦਾ ਹੈ, ਖੂਨ ਗਾੜਾ ਠੀਕ ਕਰ ਦਿੰਦਾ ਹੈ, ਸੁਸਤੀ ਪੈ ਰਹੀ ਹੋਈ ਹੈ ਤੁਹਾਡੇ, ਵਾਰ-ਵਾਰ ਤੁਹਾਨੂੰ ਨੀਂਦ ਆਉਂਦੀ ਹੈ, ਤੁਹਾਡੇ ਗੋਡਿਆਂ 'ਚ ਦਰਦ ਹੁੰਦਾ, ਤੁਹਾਡਾ ਯੂਰਿਕ ਐਸਿਡ ਵੱਧ ਗਿਆ, ਤੁਸੀਂ ਕਹਿ ਰਹੇ ਹੋ ਵੀ ਇਹ ਰਾਮਬਾਣ ਨੁਸਖਾ 'ਚ ਦੱਸਣ ਵਾਲੇ ਹੋ।
ਫਰੂਕੀ ਜੀ ਸਭ ਤੋਂ ਪਹਿਲਾ ਕੰਮ ਕੀ ਕਰਨਾ ਵਾ, ਲਸਣ ਨੂੰ ਇਸ ਤਰ੍ਹਾਂ ਛਿੱਲ ਲੈਣਾ।
ਠੀਕ ਹੈ, ਠੀਕ ਹੈ,
ਤੁਸੀਂ ਦਿਖਾ ਦਿਓ ਇੱਕ ਵਾਰੀ ਨੇੜਿਓਂ। ਇਸ ਤਰ੍ਹਾਂ ਛਿੱਲ ਕੇ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਧੋ ਲੈਣਾ, ਕਿਉਂਕਿ ਗੰਦਗੀ ਅੱਜ ਦੇ ਸਮਾਜ ਦੇ ਵਿੱਚ ਜਿਹੜੀ ਅਸੀਂ ਦੇਖਦੇ ਹਾਂ ਸਬਜ਼ੀਆਂ ਦੇ ਨਾਲ ਜਿਹੜੀ ਲੱਗ ਕੇ ਆ ਰਹੀ ਆ, ਉਹ ਬਹੁਤ ਜ਼ਿਆਦਾ ਆ ਰਹੀ ਆ।
ਠੀਕ,
ਤਾਂ ਸਪੈਸ਼ਲ ਉਹਨੂੰ ਤੁਸੀਂ ਥੋੜ੍ਹਾ ਟਾਈਮ ਧੋ ਕੇ ਚੰਗੀ ਤਰ੍ਹਾਂ ਉਹਦੇ ਵਿੱਚੋਂ ਦੋ ਇਸ ਤਰ੍ਹਾਂ ਕਲੀਆਂ ਕੱਢ ਲੈਣੀਆਂ ਨੇ, ਔਰ ਰਾਤ ਨੂੰ ਤੁਸੀਂ ਉਹ ਦੋ ਕਲੀਆਂ ਪਾਣੀ ਦੇ ਵਿੱਚ ਪਾ ਕੇ ਭਿਉਂ ਦੇਣੀਆਂ ਨੇ।
ਠੀਕ, ਠੀਕ ਹੈ, ਠੀਕ ਹੈ,
ਹੁਣ ਤੁਸੀਂ ਇਹ ਕਲੀਆਂ ਨੂੰ ਢੱਕ ਦੇਣਾ। ਜਦੋਂ ਇਹ ਕਲੀਆਂ ਢੱਕਤੀਆਂ, ਦੋ ਕਲੀਆਂ ਪਾਈਆਂ ਨੇ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਬੰਦੇ ਵਾਸਤੇ, ਤੁਸੀਂ ਰਾਤ ਨੂੰ ਇਹਨੂੰ ਢੱਕ ਕੇ ਸੌਂ ਜਾਓ।
ਠੀਕ, ਠੀਕ ਹੈ,
ਸਵੇਰੇ ਉੱਠ ਕੇ ਤੁਸੀਂ ਜੇ ਤਾਂ ਦੇਖੋ ਇਹਨੂੰ ਚਿੱਥ ਕੇ ਖਾ ਜਾਓ, ਉਹਦੇ ਵਰਗੀ ਤਾਂ ਫਰੂਕੀ ਜੀ ਰੀਸ ਨਹੀਂ। ਜਿਵੇਂ ਆਪਾਂ ਸੁਣਦੇ ਹਾਂ ਨਾ ਵੀ ਬੰਦਾ ਪੱਥਰ ਵੀ ਪਚਾ ਗਿਆ, ਪੱਥਰ ਵੀ ਹਜਮ ਹੋ ਗਏ, ਤਾਂ ਇਹ ਲਿਵਰ ਨੂੰ ਓਨਾ ਬਲਸ਼ਾਲੀ ਕਰ ਦਿੰਦਾ ਆ, ਓਨੀ ਇਹ ਲਿਵਰ ਨੂੰ ਤਾਕਤ ਦਿੰਦਾ ਵੀ ਪੱਥਰ ਵੀ ਬੰਦਾ ਪਚਾਉਣ ਲੱਗ ਜਾਂਦਾ ਆ।
ਹਾਂਜੀ, ਠੀਕ ਹੈ,
ਦੂਸਰੀ ਗੱਲ, ਜੇਕਰ ਤੁਸੀਂ ਸਿਰਫ ਸਵੇਰੇ ਉੱਠ ਕੇ ਇਹਦਾ ਪਾਣੀ ਹੀ ਪੀ ਲਓ, ਕੱਲਾ ਪਾਣੀ, ਤੁਸੀਂ ਸਵੇਰੇ ਉੱਠੇ ਤੇ ਇਹਦਾ ਤੁਸੀਂ ਪਾਣੀ ਪੀ ਲਿਆ, ਇੱਦਾਂ
ਕੱਲਾ ਪਾਣੀ, ਸਿਪ ਸਿਪ ਕਰਕੇ,
ਸਿਪ ਸਿਪ ਕਰਕੇ ਤੁਸੀਂ ਇਹਦਾ ਪਾਣੀ ਪੀ ਲਿਆ, ਤੇ ਫਰੂਕੀ ਜੀ ਮੈਂ ਕਹਿੰਦਾ 1 ਘੰਟੇ ਦੇ ਅੰਦਰ ਤੁਹਾਨੂੰ ਰਿਜ਼ਲਟ ਮਿਲੂਗਾ।
ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਯੋਧਾ ਜੀ ਦਾ ਕਹਿਣਾ ਹੈ ਕਿ ਦੋ ਕਲੀਆਂ ਜਿਹੜੀਆਂ ਪਾਣੀ ਦੇ ਵਿੱਚ ਰਾਤ ਨੂੰ ਅਸੀਂ ਪਾ ਦੇਣੀਆਂ ਤੇ ਉਸ ਤੋਂ ਬਾਅਦ ਸਵੇਰੇ ਉੱਠਦੇ ਸਾਰ ਖਾਲੀ ਪੇਟ ਇਹ ਪਾਣੀ ਪੀ ਲੈਣਾ ਹੈ ਅਸੀਂ, ਬਾਸੀ ਮੂੰਹ ਇਹ ਪਾਣੀ ਪੀ ਲੈਣਾ, ਨਿਰਣਾ ਕਾਲਜਾ ਵੀ ਅਸੀਂ ਕਹਿੰਦੇ ਆ, ਨਿਰਣੇ ਕਾਲਜੇ ਉੱਠ ਕੇ ਇਹ ਪਾਣੀ ਪੀ ਲੈਣਾ ਹੈ। ਔਰ ਜੇਕਰ ਹੋ ਸਕੇ ਤਾਂ ਤੁਸੀਂ ਇਹ ਦੋ ਕਲੀਆਂ ਨੂੰ ਚੱਬ ਲਓ, ਚੱਬਣ ਤੋਂ ਬਾਅਦ ਵੀ ਤੁਹਾਨੂੰ ਉਨੀ ਛੇਤੀ ਜਿਹੜਾ ਅਸਰ ਹੈਗਾ, ਇਹਨਾਂ ਦਾ ਕਹਿਣਾ ਹੈ ਕਿ ਨਾਲ ਦੀ ਨਾਲ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਦੱਸੂਗਾ ਕਿ ਅਸੀਂ ਅੱਜ ਪਾਣੀ ਪੀਤਾ ਹੋਇਆ। ਅੱਛਾ, ਕੀ ਕੀ ਕੰਮ ਕਰੂਗਾ ਇਹ ਪਾਣੀ ਪੀਤਾ ਹੋਇਆ ਜਾਂ ਨਾਲ ਕਲੀਆਂ ਚੱਬ ਕੇ ਖਾਧੀਆਂ ਹੋਈਆਂ?
ਮੈਂ ਫਰੂਕੀ ਜੀ ਇੱਕੋ ਹੀ ਗੱਲ ਕਹਿਣਾ, ਜਿਹੜੇ ਬੰਦੇ ਕਹਿੰਦੇ ਆ ਨਾ ਵੀ ਸਾਨੂੰ ਖਾਧਾ ਪੀਤਾ ਪਚਦਾ ਨਹੀਂ, ਖਾਧਾ ਪੀਤਾ ਲੱਗਦਾ ਨਹੀਂ, ਤੇ ਜਦੋਂ ਅਸੀਂ ਕੁਝ ਖਾ ਲਈਏ ਤੇ ਸਾਡੇ ਤਾਂ ਤੇਜ਼ਾਬ ਬਣਦਾ ਰਹਿੰਦਾ, ਤੇ ਉਹ ਬੰਦਿਆਂ ਦਾ ਅੱਧੇ ਘੰਟੇ ਨੂੰ ਫੋਨ ਆਇਆ ਜਾਣਾ ਤੁਹਾਨੂੰ ਵੀ ਬਾਈ ਜੀ ਵਾਕਈ ਨੁਕਤਾ ਕਾਰੀਗਰ ਆ। ਜਦੋਂ ਫਰੂਕੀ ਜੀ ਇੱਕ ਬੰਦੇ ਦਾ ਭਲਾ ਹੋਇਆ ਤੇ ਉਹਨਾਂ ਨੇ ਅੱਗੇ 100 ਬੰਦੇ ਨੂੰ ਦੱਸਣਾ ਹੀ ਦੱਸਣਾ, ਤੇ ਪਰਮਾਤਮਾ ਕਰੇ ਕਿਰਪਾ, ਤੁਹਾਡੇ ਸਾਰੇ ਰੋਗ ਹੀ ਇਹਨੇ ਚੱਕ ਲੈਣੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮਹਿਜ਼ ਲਸਣ ਦੀਆਂ ਦੋ ਕਲੀਆਂ ਨਾਲ ਆਪਣੇ ਸਰੀਰ ਦੇ ਵਿੱਚ ਜਮ੍ਹਾਂ ਹੋਈ, ਲੀਵਰ ਦੇ ਵਿੱਚ ਜਮ੍ਹਾਂ ਹੋਈ, ਪੇਟ ਦੇ ਵਿੱਚ ਜਮ੍ਹਾਂ ਹੋਈ ਗੰਦਗੀ ਨੂੰ ਮਹਿਜ਼ ਇੱਕ ਗਲਾਸ ਰੋਜ਼ਾਨਾ ਇਸਤੇਮਾਲ ਕਰਨ ਦੇ ਨਾਲ ਉਹਨੂੰ ਕੱਢ ਸਕਦੇ ਹਾਂ ਔਰ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਅਸੀਂ ਇਸ ਕਲੀਆਂ ਵਾਲੇ ਲਸਣ ਵਾਲੇ ਪਾਣੀ ਤੋਂ ਲੈ ਸਕਦੇ ਹਾਂ। ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤੇ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਅੱਜ ਯੋਧਾ ਸਿੰਘ ਹੋਰਾਂ ਨੇ ਕਿਹਾ ਕਿ 5 ਤੋਂ ਲੈ ਕੇ 7 ਵਜੇ ਤੱਕ ਸ਼ਾਮ ਨੂੰ ਉਹ ਇਸ ਥਾਂ ਦੇ ਉੱਤੇ ਇੱਕ ਹਫ਼ਤੇ ਲਈ ਕਿਸੇ ਨੂੰ ਵੀ ਅਗਰ ਰਿਜ਼ਲਟ ਚਾਹੀਦਾ ਹੈ ਤਾਂ ਉਹ ਮਹਾਰਾਜਾ ਸ਼ਾਹੀ ਸ਼ਰਬਤ ਦਾ ਇੱਕ ਢੱਕਣ ਬਿਨਾਂ ਕੀ ਪੇਮੈਂਟ ਕੀਤਿਆਂ, ਬਿਨਾਂ ਕੋਈ ਅਸੀਂ ਕਹਿ ਲਈਏ ਕਿ ਪੈਸਾ ਖਰਚ ਕੀਤਾ, ਇੱਥੋਂ ਪੀ ਕੇ ਜਾ ਸਕਦਾ। ਇੱਕ ਹਫ਼ਤੇ ਬਾਅਦ ਰਿਜ਼ਲਟ ਉਹ ਲੈ ਸਕਦਾ ਤੇ ਫਿਰ ਉਹ ਅਗਲੀ ਗੱਲ ਡਿਸਾਈਡ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।